ਪਿੰਡ ਜਾਡਲਾ ਦੇ ਮੇਨ ਬਾਜ਼ਾਰ ਵਿੱਚ ਤਿੰਨ ਦੁਕਾਨਾਂ 'ਚ ਹੋਈ ਚੋਰੀ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ। ਜਾਣਕਾਰੀ ਮੁਤਾਬਕ ਇੱਥੋਂ ਦੇ ਨਜ਼ਦੀਕੀ ਪਿੰਡ ਜਾਡਲਾ ਵਿਖੇ ਮੇਨ ਬਾਜ਼ਾਰ 'ਚ ਤਿੰਨ ਦੁਕਾਨਾਂ ਦੇ ਵਿੱਚ ਚੋਰੀ ਹੋ ਗਈ। ਇਸ ਮੌਕੇ ਤੇ ਮਿਲੀ ਜਾਣਕਾਰੀ ਮੁਤਾਬਕ ਦੱਸਿਆ ਗਿਆ ਹੈ ਕਿ 4 ਮਾਰਚ ਰਾਤ ਨੂੰ ਤਕਰੀਬਨ 1 ਵਜੇ ਦੋ ਚੋਰ ਇੱਕ ਦੁਕਾਨ ਦੇ ਅੰਦਰ ਵੜ ਕੇ LCD ਅਤੇ 16,000 ਰੁਪਏ ਦੀ ਨਕਦੀ ਲੈ ਜਾਂਦੇ ਹਨ ਅਤੇ ਚਾਵਲਾ ਫੈਸ਼ਨ ਹੱਟ, ਜੋ ਕਿ ਕੱਪੜਿਆਂ ਦੀ ਦੁਕਾਨ ਦੱਸੀ ਜਾ ਰਹੀ ਹੈ, ਉਸ ਦੁਕਾਨ ਦੇ ਵਿੱਚੋਂ 2-3 ਹਜ਼ਾਰ ਦੇ ਕਰੀਬ ਪੈਸੇ ਲੈ ਜਾਂਦੇ ਹਨ ਅਤੇ ਨਾਲ ਦੀ ਦੁਕਾਨ ਦੇ ਵਿੱਚੋਂ ਥੋੜ੍ਹੇ ਜਿਹੇ ਪੈਸੇ ਲੈ ਕੇ ਚੋਰ ਮੌਕੇ ਤੇ ਫਰਾਰ ਹੋ ਜਾਂਦੇ ਹਨ। ਇਸ ਮੌਕੇ ਤੇ ਸੀਸੀਟੀਵੀ ਫੁਟੇਜ ਵੀ ਆਈ ਹੋਈ ਹੈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ।
ਕਿ ਵੀ ਚੋਰੀ ਹੋ ਗਈ ਆ, ਉਦੋਂ ਪਤਾ ਲੱਗਾ ਭਾਜੀ।
ਤੇ ਸੀਸੀਟੀਵੀ 'ਚ ਬੰਦੇ ਪਛਾਣ ਚਾਹੁੰਦੇ ਕੌਣ ਆ?
ਬਈ ਮੂੰਹ ਕਵਰ ਕੀਤੇ ਹੋਏ ਭਾਜੀ ਉਹਨਾਂ ਦੇ, ਬਾਕੀ ਦੋ ਬੰਦੇ ਆ ਜਿਹੜੇ ਚੱਕਦੇ ਸਮਾਨ ਭਾਈ ਇੱਥੋਂ।
ਅੱਛਾ, ਦੁਕਾਨ ਅੰਦਰ ਕਿੰਨੇ ਜਣੇ ਦਾਖਲ ਹੁੰਦੇ ਆ?
ਭਾਈ ਦੋ ਜਣੇ ਜੀ।
ਤੇ ਸ਼ਟਰ ਦੇ ਲੋਕ ਤੋੜ ਕੇ ਦਾਖਲ ਹੋਏ ਕਿ ਸ਼ਟਰ ਪੱਟ ਕੇ?
ਭਾਈ ਸ਼ਟਰ ਦੇ ਲੋਕ ਤੋੜ ਕੇ ਦਾਖਲ ਹੋਏ ਜੀ।
ਅੱਛਾ, ਤੇ ਤੁਸੀਂ ਸੈਂਟਰ ਲੋਕ ਨਹੀਂ ਲਾਇਆ ਹੋਇਆ ਸੀ?
ਸੈਂਟਰ ਲੋਕ ਨਹੀਂ ਲੱਗਾ ਸੀ ਭਾਈ ਯਾਰ, ਤੇ ਤਿੰਨ ਲੋਕ ਲਾਏ ਸੀਗੇ, ਤਿੰਨੇ ਲੋਕ ਤੋੜ ਕੇ ਅੰਦਰ ਆਏ।
ਤੇ ਸੀਸੀਟੀਵੀ 'ਚ ਕੋਈ ਤਸਵੀਰਾਂ ਆਉਂਦੀਆਂ ਕਿ ਲੋਕ ਕਿੱਦਾਂ ਤੋੜੇ ਉਹਨਾਂ ਨੇ?
ਹਾਂਜੀ, ਆਉਂਦੇ ਜੀ, ਬਾਕੀ ਦਾ ਹੁੰਦਾ ਸੀ ਕੈਮਰੇ ਆਉਂਦੇ ਪਏ ਆ।
ਕੀ ਔਜ਼ਾਰ ਕਿਹੜੇ ਸੀਗੇ ਉਹਨਾਂ ਕੋਲ?
ਭਾਈ ਐਡੀ ਐਡੇ ਰੋਡ ਦੀਆਂ ਪੱਤੀਆਂ ਵਗੈਰਾ ਉਹਨਾਂ ਕੋਲ, ਜਿਹਦੇ ਜਿਹਨਾਂ ਤੋੜਿਆ।
ਅੱਛਾ।
ਹਾਂਜੀ।
ਕੋਈ ਕੱਦ ਕਾਠੀ ਦੇਖ ਕੇ ਚੋਰਾਂ ਦੀ, ਸੀਸੀਟੀਵੀ ਦੇਖ ਕੇ ਕੋਈ ਪਤਾ ਅੰਦਾਜ਼ਾ ਹੁੰਦਾ ਕੌਣ ਹੈ, ਵੀ ਪਹਿਲਾਂ ਕੋਈ ਆਇਆ ਹੋਵੇ ਇੱਥੇ?
ਇੱਦਾਂ ਨਹੀਂ ਬਈ ਕਵਰ ਕੀਤਾ ਹੈ, ਬਾਕੀ ਕੋਈ ਪਤਾ ਨਹੀਂ ਹੈ ਕਿ ਇੱਦਾਂ ਚਾਂਸ ਜਾਂ ਫਸਟ ਟਾਈਮ ਹੀ ਹੋਇਆ ਇੱਥੇ।
ਨੁਕਸਾਨ ਕਿੰਨਾ ਕੁ ਕਰ ਗਏ?
ਨੁਕਸਾਨ ਕਿੰਨਾ ਹੋਇਆ ਜੀ?
ਨੁਕਸਾਨ ਭਾਈ ਇੱਕ LED ਲੈ ਕੇ ਸਾਹਮਣੇ ਵਾਲੀ, ਬਾਕੀ ਕੰਪਿਊਟਰ ਦਾ ਲੈ ਕੇ ਸਾਰਾ ਚੱਕ ਕੇ ਜੀ, ਬਾਕੀ ਗੱਲੇ 'ਚ ਪਿਆ ਸੀ 18 ਤੋਂ 20 ਕੁ ਹਜ਼ਾਰ ਰੁਪਇਆ ਭਾਈ।
ਤੇ ਇਹ ਗੱਲਾ ਹੁਣ ਟੁੱਟਿਆ ਹੀ ਲੱਗਦਾ ਨਾ?
ਟੁੱਟਿਆ ਹੋਇਆ ਭਾਈ, ਘਰ ਲਾਤੀ ਲੋਕ ਲਾ ਗਏ ਸੀਗੇ, ਬਾਕੀ ਹੁਣ ਉਹਨਾਂ ਨਹੀਂ ਤੋੜਿਆ ਹੋਇਆ ਜਿੱਦਾਂ ਤੋੜ ਕੇ ਦਿੱਤਾ ਜੀ।
ਜਿਵੇਂ ਹੁਣ ਤੁਹਾਡੀ ਗਰੋਸਰੀ ਸਟੋਰ ਹੈ ਇੱਥੇ, ਡੇਲੀ ਨੀਡਸ ਦਾ ਸਮਾਨ ਆ, ਤੇ ਇੱਥੋਂ ਕੋਈ ਸਮਾਨ ਚੱਕ ਕੇ ਲੈ ਕੇ ਗਏ?
ਹਾਂਜੀ। ਹਾਂਜੀ। ਨਹੀਂ ਭਾਈ, ਸਮਾਨ ਨਹੀਂ ਕੋਈ ਚੱਕਿਆ ਹੈਗਾ। ਇੱਕ ਸ਼ਹਿਦ ਦੀ ਸ਼ੀਸ਼ੀ ਚੱਕੀ, ਉਹ ਵੀ ਬਾਹਰ ਸੁੱਟ ਕੇ, ਮਤਲਬ ਤੋੜ ਕੇ ਬਾਹਰ ਹੀ ਪਈ ਉਹ ਵੀ।
ਬਾਕੀ ਸਮਾਨ ਨਹੀਂ ਕੋਈ ਚੱਕਿਆ ਹੈਗਾ ਜੀ।
ਅੱਛਾ, ਜਿਹੜੀ LED ਲੈ ਕੇ ਗਈ ਉਹਦਾ ਸਾਈਜ਼ ਕੀ ਸੀਗਾ?
32 ਇੰਚੀ ਸੀ ਭਾਈ।
32 ਇੰਚ।
32 ਇੰਚੀ ਸੀਗੀ।
ਤੇ DVR ਵਗੈਰਾ ਇੱਥੇ ਰਹਿ ਗਿਆ?
DVR ਤਾਂ ਹੈਗਾ ਭਾਈ, ਉਹਦੇ ਫੁਟੇਜ ਵਗੈਰਾ ਹੈਗੀ ਉਹਨਾਂ ਦੀ।
ਜੀ।
ਬਾਕੀ ਚੱਲਦਾ ਪਿਆ, ਕੀਤਾ ਹੋਇਆ, ਚੌਂਕੀ ਵਗੈਰਾ ਚੱਲਦੀ ਪਈ ਆ।
ਪੁਲਿਸ ਕੰਪਲੇਂਟ ਕਰਾਤੀ?
ਹਾਂਜੀ ਹਾਂਜੀ, ਚੱਲਦੀ ਪਈ ਆ।
ਠੀਕ।
ਇਹ ਕੱਲ੍ਹ ਰਾਤ ਦਰਮਿਆਨੀ ਰਾਤ ਨੂੰ ਕਰੀਬ 12-1 ਵਜੇ ਦੇ ਵਿੱਚ ਦੋ ਤਿੰਨਾਂ ਦੁਕਾਨਾਂ ਦੇ ਇੱਥੇ ਬਾਜ਼ਾਰ ਦੇ ਵਿੱਚ ਤਾਲੇ ਟੁੱਟੇ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਦੁਕਾਨ ਡੇਲੀ ਨੀਡਸ ਸਟੋਰ ਹੈ, ਗਰੋਸਰੀ ਦਾ ਸਟੋਰ ਸੀ, ਉਹਦੇ ਵਿੱਚੋਂ 16,000 ਰੁਪਇਆ ਤੇ ਇੱਕ LCD ਲਾਹ ਕੇ ਲੈ ਗਏ ਹੈ। ਇੱਕ ਹੋਰ ਦੁਕਾਨ ਸੀਗੀ ਚਾਵਲਾ ਫੈਸ਼ਨ ਹੱਟ, ਉਹਦੇ ਗੱਲੇ ਵਿੱਚੋਂ 3,000 ਰੁਪਇਆ ਲੈ ਗਏ ਆ ਤਾਲੇ ਤੋੜ ਕੇ।
ਚਾਵਲਾ।
ਤੇ ਬਾਕੀ ਆਸ-ਪਾਸ ਸਾਰੇ ਕੈਮਰੇ ਲੱਗੇ ਹੋਏ ਸੀ, ਅਸੀਂ ਹੁਣ ਕਰ ਰਹੇ ਹਾਂ ਵੈਰੀਫਾਈ, ਟੀਮਾਂ ਬਣਾ ਕੇ ਕੈਮਰੇ ਵੀ ਚੈੱਕ ਕਰ ਰਹੇ ਹਾਂ, ਹਰ ਐਂਗਲ ਤੇ ਆਪਾਂ ਇਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਚੌਕੀਦਾਰ ਨਹੀਂ ਸੀ ਮੌਕੇ ਤੇ ਜੀ?
ਚੌਂਕੀਦਾਰ ਜਿਹੜਾ ਸੀਗਾ, ਇਹਨਾਂ ਨੇ ਪੂਰੇ ਬਾਜ਼ਾਰ ਦੇ ਵਿੱਚ ਇੱਕ ਚੌਂਕੀਦਾਰ ਰੱਖਿਆ ਹੋਇਆ ਸੀ, ਜਿਹੜਾ ਕਿ ਉਹ ਦੂਸਰੇ ਪਾਸੇ ਬਾਜ਼ਾਰ 'ਚ ਆਪੋਜ਼ਿਟ ਸਾਈਡ ਤੇ ਗਿਆ ਹੋਇਆ ਸੀ।